ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਆਏ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਤੁਹਾਨੂੰ ਆਪਾਂ ਟੋਟਲ 4 ਕੁ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਮੱਝਾਂ ਝੋਟੀਆਂ ਬਹੁਤ ਖੂਬਸੂਰਤ ਤੁਹਾਨੂੰ ਦਿਖਾਵਾਂਗੇ, ਇੱਕ ਵਹਿੜ ਦਿਖਾ ਦਾਂਗੇ। ਪਸ਼ੂ 3 ਸੂਏ ਸਵਾਏ ਆ, ਠੀਕ ਆ ਜੀ। ਇੱਕ ਗੱਬਣ ਨਗ ਆ। ਸੋ ਚੌਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲ ਜਾਊਗੀ। ਸੋ ਕਿੰਨਾ ਕਿੰਨਾ ਇਹਨਾਂ ਪਸ਼ੂਆਂ ਦੇ ਥੱਲੇ ਦੁੱਧ, ਜਿਹੜੇ ਪਸ਼ੂ ਸੂਏ ਸਵਾਏ ਆ ਤੇ ਕੀ ਮੁੱਲ ਪੜਤਾ ਰਹਿਣ ਵਾਲਾ, ਉਹ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰ ਲਾਂਗੇ। ਇੱਕ ਮੋਰਾ ਬਰੀਡ ਦੇ ਵਿੱਚ ਤੁਹਾਨੂੰ ਝੋਟੀ ਦਿਖਾ ਦਾਂਗੇ, ਬੜੀ ਸ਼ੌਕੀਨ ਝੋਟੀ ਆ, ਸੋਹਣੇ ਕੱਦ ਕਾਠ ਦੇ ਵਿੱਚ। ਇੱਕ ਇਧਰ ਨੀਲੀ ਅੱਗ ਦੇ ਵਿੱਚ ਤਕਰੀਬਨ ਕੋਈ ਇੱਕ ਦੋ ਨਗ ਜਿਹੜੇ ਆ ਆ ਹੀ ਜਾਂਦੇ ਆ, ਠੀਕ ਆ ਜੀ। ਹਰੇਕ ਪੂਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ। ਆ ਝੋਟੀ ਬਹੁਤ ਖੂਬਸੂਰਤ ਨੀਲੀ ਦੀ ਝੋਟੀ ਆ, ਠੀਕ ਆ ਜੀ। ਬਹੁਤ ਸੋਹਣੇ ਕੱਦ ਕਾਠ ਦੀ ਮਾਲਕਣ ਆ। ਇਹ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦੱਸ ਦਿੰਦੇ ਆ, ਠੀਕ ਆ ਜੀ। ਕੋਈ ਭਰਾ ਇੱਥੇ ਆਉਂਦਾ, ਆਪਣੀ 2 ਟਾਈਮ ਚੋ ਕੇ ਚਾਹੇ 4 ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਗੱਬਣ ਪਸ਼ੂ ਲੈ ਕੇ ਜਾਂਦੇ ਹੋ, ਚਾਰੇ ਥਣਾਂ ਦੀ ਟਿੱਪ ਤਪਾ ਕੇ ਆਪਣੀ ਤਸੱਲੀ ਆ ਉਹ ਵੀ ਯਕੀਨੀ ਬਣਾ ਲਿਓ। ਆਓ ਕਰਦੇ ਆ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਰਾਸਿਆ, ਹੋ ਠੀਕ ਠਾਕ ਜੀ? ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਜੀ,
ਹੋ ਠੀਕ ਠਾਕ ਵੀਰ?
ਬਹੁਤ ਵਧੀਆ ਹਰਵੇਲ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ।
ਅੱਛਾ ਹਰਵੇਲ, ਅੱਜ ਆਪਣੇ ਕੋਲ ਟੋਟਲ ਵੀਰੇ ਇਹ ਨਗ ਹੈਗੇ ਆ?
ਟੋਟਲ ਸੰਧੂ ਸਾਹਿਬ 4 ਨੇ, ਇਹਦੇ ਚ 2 ਝੋਟੀਆਂ ਨੇ, ਦੋਨੇ ਪਹਿਲਣਾਂ ਨੇ, ਸੂਈਆਂ ਨੇ।
ਹਾਂਜੀ ਹਾਂਜੀ, ਹਾਂ
ਇੱਕ ਮੱਝ ਤੀਜੇ ਸੂਏ ਸੂਣ ਵਾਲੀ, ਇੱਕ ਗਾਂ ਸੂਈ ਆ ਲਮਸਮ 20 ਪਲੱਸ ਜਿਹੜੀ ਚੱਲਣ ਦੀ ਆ ਇਸ ਟਾਈਮ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਦੋਸਤੋ, 4 ਪਸ਼ੂ ਆ, ਠੀਕ ਆ ਜੀ। ਕੱਲੇ ਕੱਲੇ ਨਗ ਦੀ ਡਿਟੇਲ ਆਪਾਂ ਲੈਣੀ ਸਟਾਰਟ ਕਰਦੇ ਆ। ਇੱਕ ਸਟਾਰਟਿੰਗ ਆਪਾਂ ਇਸ ਝੋਟੀ ਤੋਂ ਕਰਾਂਗੇ। ਬਹੁਤ ਖੂਬਸੂਰਤ ਚੰਗੀ ਝੋਟੀ ਆ, ਨੀਲੀ ਅੰਗ ਦੀ ਆ। ਇਹ ਹਰਵੇਲ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਰਾਜਾ ਸੂਆ ਪਹਿਲਾਂ ਹੀ ਸੂਈ ਆ, ਬਿਲਕੁਲ ਪੱਕ ਕੇ ਸੂਈ ਆ, ਕੰਨੀਆਂ ਨਹੀਂ ਹਜੇ, ਜਵਾਨ ਨਹੀਂ ਹੋਈ, ਉਹ ਤੋੜੀਆਂ ਨਹੀਂ ਆ।
ਅੱਛਾ ਜੀ, ਹਾਂਜੀ,
ਬਾਕੀ ਮੂੰਹੋਂ ਛਿੱਗੀ ਹੋ ਗਈ ਆ।
ਅੱਛਾ ਜੀ,
ਪਹਿਲਾ ਸੂਆ ਸੂਈ, ਬਿਲਕੁਲ ਪੱਕੀ ਝੋਟੀ ਆ।
ਹਾਂ,
ਮਤਲਬ ਜਿਹੜਾ ਇਹਦਾ ਦੇਖ ਦੇਖਾ ਜਿਹੜੀ ਜੋ ਵੀ ਆ ਦੂਜੇ ਨਾਲ ਹੀ ਆ, ਹੈ ਪਹਿਲਣਾ।
ਹੂੰ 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 ਠੀਕ ਆ ਜੀ। ਤੇ ਬੱਚਾ ਮਗਰ ਵੀ ਕੀ ਆ ਗਿਆ?
ਬਾਕੀ ਪਿੱਛੇ ਕੱਟੀ ਆ ਗਈ, ਫੀਮੇਲ ਕਾਫ ਆ ਗਈ ਆ।
ਆ ਅੱਜ ਦੂਜਾ ਤੀਜਾ ਕਿ ਦਿਨ?
ਬਿਲਕੁਲ ਅੱਜ ਤੀਜਾ ਦਿਨ ਆ ਇਹਨੂੰ।
ਠੀਕ ਆ, ਠੀਕ ਆ, ਠੀਕ।
ਬਹੁਤ ਸੋਹਣੀ ਝੋਟੀ ਆ
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਬਾਹਰ ਆਪਾਂ ਇਧਰ ਕੱਢ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ, ਹਵਾਨਾ ਲੇਵਾ ਤੁਹਾਨੂੰ ਦਿਖਾਉਣੇ ਆ।
ਬਿਲਕੁਲ।
ਬਹੁਤ ਖੂਬਸੂਰਤ ਕੰਪੈਕਟ ਅੱਡਰ ਦੇ ਵਿੱਚ, ਜਿੱਦਾਂ ਕਿ ਨਾਰਮਲੀ ਆਪਾਂ ਗੱਲ ਕਰਦੇ ਆ ਐਚਐਫ ਵਹਿੜਾਂ ਨੂੰ ਹਵਾਨਾ ਚੱਡਾ ਲੱਗਾ ਹੁੰਦਾ ਆ, ਵੇਖੋ, ਠੀਕ ਆ ਜੀ। ਓਨੀ ਗਾਂਹ ਤੇ ਓਨੀ ਪਛਾਣ ਦੀ, ਬਿਲਕੁਲ ਉਹ ਪੱਟਾਂ ਦੀ ਸੰਧ ਦੇ ਵਿਚਕਾਰ ਫਿਕਸ ਹਵਾਨਾ ਲੇਵਾ ਆਹ ਦੇਖੋ
ਰਾਸਿਆਂ ਗੱਲ ਕਰੀਏ, ਬਹੁਤ ਸੋਹਣੀ ਝੋਟੀ ਆ। ਇਹ ਜਿਹੜਾ ਦੁੱਬਲੀ ਸਾਹਣ ਛੱਡਿਆ ਸੀਗਾ ਗੁਰਦੁਆਰਾ ਸਾਹਿਬ ਬਾਬੇ ਸੰਤ ਖਾਲਸੇ, ਬਿਲਕੁਲ ਨਾਰਲੀ ਵਾਲੀ ਬਲੱਡ ਲਾਈਨ ਤੋਂ ਸੀਗਾ।
ਆ। ਅੱਛਾ ਜੀ, ਅੱਛਾ ਜੀ,
ਉਹਦੀ ਅੱਗੇ ਵੀ ਆਪਾਂ ਇੱਕ ਦਿਨ ਝੋਟੀ ਵੇਚੀ ਸੀਗੀ, ਚੰਗੇ ਦੁੱਧ ਤੇ ਚੱਲਣ ਦੀ, ਜਿਹੜੇ ਸੱਜਣਾਂ ਨੇ ਖੜੀ ਹੈ 14-15 ਤੇ ਉਸੇ ਮਾਲੀ ਦੀ ਧੀ ਆ ਤੇ ਉਸੇ ਯਾਨੀ ਕਿ ਜਿਹੜੀ ਇਹ ਮਾਂ ਵਾਲੇ ਪੱਖ ਤੋਂ ਵੀ ਆ ਤੇ ਪਿਓ ਵਾਲੇ ਪੱਖ ਤੋਂ ਵੀ ਆ।
ਹੂੰ ਠੀਕ ਆ। ਹਾਂ, niliravi ਦਾ ਬੜਾ ਕਮਾਲ ਦਾ ਮਾਲੀ ਸੀ, ਬਹੁਤ ਵੱਡਾ ਮਾਲੀ ਆ, ਆ ਲੈ ਗਏ ਸੀਗੇ ਬਿਲਕੁਲ।
ਕਮਾਲ ਦਾ ਮਾਲੀ ਸੀ ਉਹ, ਗੁੱਜਰ ਲੈ ਗਏ ਸੀਗੇ ਉਹ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤੇ ਉਹਦੀ ਇਹ ਧੀ ਆ।
ਲਓ ਦੋਸਤੋ, ਮਾਰਕਿੰਗ ਨਿਸ਼ਾਨੀਆਂ ਤੁਸੀਂ ਆ ਕਰੋ ਚੈੱਕ, ਬਹੁਤ ਸੋਹਣਾ ਪੁੱਠਾ ਪੱਠਾ ਵੇਖੋ ਤੁਸੀਂ, ਪਿੱਠ ਪੁੱਠੇ ਦੀ ਬੜੀ ਚੌੜੀ ਆ।
ਮਾਰਕਿੰਗ ਬਿਲਕੁਲ ਮਾਰਕਿੰਗ ਬਰਾਬਰ ਆ ਗਈ।
ਹਾਂਜੀ,
ਅਗਲੇ ਵੀ ਪੈਰਾਂ ਤੇ ਹਲਕਾ ਹਲਕਾ ਨਿਸ਼ਾਨ ਆ, ਹਵਾਨੇ ਤੇ ਵੀ ਆ ਗਿਆ।
ਹਾਂ ਹਾਂ,
ਤੇ ਜਿਹੜਾ ਗੱਲ ਕਰੀਏ ਇਹਦੇ ਲੇਵੇ ਦੀ ਤਾਂ ਬਿਲਕੁਲ ਨਿੱਗਰ, ਤੇ ਅੱਖਾਂ ਦੀ ਮਾਰਕਿੰਗ ਜਿਹੜੀ ਬਹੁਤ ਸੋਹਣੀ ਨੀਲੀ, ਤੇ ਥੱਲੇ ਜਿਹੜੀ ਠੋਡੀ ਤੇ ਬੱਲ ਆ ਗਿਆ।
ਹੂੰ ਹੂੰ ਹੂੰ
ਤੇ ਤੁਹਾਨੂੰ ਆਮ ਪਤਾ ਨੀਲੀ ਦੇ ਵਿੱਚ ਜਿਹੜਾ ਇਹ ਸਿੰਗ ਪਾਇਆ ਜਾਂਦਾ ਉਹਦੇ 'ਚ ਵਧੇਰੇ ਦੁੱਧ, ਤੇ ਦੁੱਧ ਵਾਲੀਆਂ ਨਸਾਂ ਪਹਿਲੇ ਸੂਏ ਹੋਣ ਕਾਰਨ ਵੀ ਵੇਖੋ ਉੱਭਰੀਆਂ ਕਿੱਦਾਂ।
ਬਿਲਕੁਲ ਜੀ ਬਿਲਕੁਲ। ਇਹ ਬਾਕੀ ਸਟਾਰਟਿੰਗ ਕਿੰਨੀ ਬੋਲੇ ਤੋਂ ਕੀਤੀ ਇਹਨੇ?
ਸਟਾਰਟਿੰਗ ਸੰਧੂ 8-9 ਤੋਂ ਕੀਤੀ ਇਹਨੇ।
ਲਓ ਦੋਸਤੋ, 8-9 ਲੀਟਰ ਤੋਂ ਸਟਾਰਟਿੰਗ ਆ, ਤੇ ਬਾਕੀ ਹਵਾਨਾ ਲੇਵਾ ਵੇਖ ਕੇ ਜੱਜਮੈਂਟ ਤੁਸੀਂ ਕਰ ਲਿਓ ਵੀ ਵਾਕਈ ਸਟਾਰਟਿੰਗ ਜਿਹੜੀ ਇਹਦੀ ਬਾਕਮਾਲ ਆ, ਤੇ ਕਰਮਾਂ ਵਾਲੀ ਪਹਿਲੇ ਸੂਏ ਝੋਟੀ ਚੰਗਾ ਦੁੱਧ ਕਰ ਜੂਗੀ। ਠੀਕ ਆ।
ਬਾਕੀ ਸੰਧੂ ਛੋਟੇ ਹਾਥੀ 'ਚ ਨਹੀਂ ਆਊਗੀ, ਮਹਿੰਦਰਾ ਵੀ ਦੇ ਵਿੱਚ ਆ, ਬਹੁਤ ਜ਼ਿਆਦਾ ਨਿੱਗਰ ਆ, ਬਿਲਕੁਲ ਬਲੈਰੋ ਦੇ ਵਿੱਚ ਆ, ਕੋਈ ਛੋਟੀ ਮੰਨ ਕੇ ਨਾ ਹੋਵੇ, ਬਹੁਤ ਉੱਚੀ ਲੰਮੀ ਤੇ ਪੁੱਠਾ ਬਿਲਕੁਲ ਪੱਧਰ।
ਹਾਂ ਹਾਂ, ਲੰਬੀ ਲੰਬੀ ਬੜੀ ਹੈਗੇ। ਹਾਂ, ਇਹ ਬਲੈਰੋ ਬਲੂਰੋ ਖਾਸ। ਲਓ ਦੋਸਤੋ, ਇੱਥੇ ਵੀਰ ਕਈ ਕਹਿਣਗੇ ਵੀ ਵੀਰ ਬਾਹਲੀ ਸਿਫਤ ਕਰਦੇ ਆ, ਕਿਉਂਕਿ ਪਸ਼ੂ ਦੋਸਤੋ ਆਪ ਸਿਫਤ ਕਰਾ ਰਿਹਾ। ਠੀਕ ਆ, ਬਹੁਤ ਚੰਗੀ ਕਮਾਲ ਦੀ ਝੋਟੀ। ਬਾਕੀ ਕੰਪੈਕਟ ਅੱਡਰ ਦੇ ਵਿੱਚ ਆ, ਥਣ ਪੂਰਾ ਹੱਥੀ ਮੁੱਠੀ ਵਾਲਾ, ਤੇ 9 ਕਿਲੋ 8 9 8 9 ਦੇ ਦਰਮਿਆਨ ਜਿਹੜੀ ਹੁਣ ਬੋਲੇ ਤੋਂ ਸਟਾਰਟਿੰਗ ਆ।
ਮੁੱਠੀ ਤੀਜੇ ਦਿਨ ਦੇ ਵਿੱਚ ਸਟਾਰਟ ਹੀ ਸੰਧੂ 9 ਦੇ ਲਗਭਗ ਹੋਈ ਹੈ, ਤੇ ਜਿਹੜੀ ਇੰਨੇ ਵਧੀਆ ਬੋਲੇ ਤੋਂ ਸਟਾਰਟ ਹੋਈ ਆ, ਤਾਂ ਇਹਦਾ ਮਤਲਬ ਸੰਧੂ ਪਹਿਲੇ ਸੂਏ ਹੀ 14-14 ਤੇ ਇਹਨੂੰ ਚੱਲਣਾ ਚਾਹੀਦਾ ਜਿੱਡੀ ਝੋਟੀ ਹੈ।
ਆ ਠੀਕ ਆ, ਤਾਂ ਬਿਲਕੁਲ ਬਿਲਕੁਲ।
ਫਿਰ ਠੰਡੀ ਇੰਨੀ ਕੁ ਜ਼ਿਆਦਾ ਵੀ ਲੋੜ ਤੋਂ ਵੱਧ, ਬਹੁਤ ਜ਼ਿਆਦਾ ਠੰਡੀ ਸੀਲ ਆ। ਚਵਾਈ ਇੱਕ ਨੰਬਰ ਲੱਗੀ ਹੈ। ਚਵਾਈ ਆਪਾਂ ਨਾਲ ਦੀ ਨਾਲ ਥੋੜੀਆਂ ਥੋੜੀਆਂ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ। ਆ ਚੈੱਕ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਜਿੱਦਾਂ ਮਰਜ਼ੀ ਆ ਵੇਖੋ, ਆਪਾਂ ਕੋਈ ਬੱਚਾ ਨਹੀਂ ਛੱਡਿਆ।
ਤੇ ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਬਿਲਕੁਲ ਹਵਾਨੇ ਤੇ ਵੀ ਆ ਦਾਗ ਆ ਗਿਆ, ਬਿਲਕੁਲ ਅਗਲੇ ਪੈਰਾਂ ਤੇ ਹਲਕੀ ਮਾਰਕਿੰਗ ਦੋਵਾਂ 'ਚ ਜਿਹੜੀ ਜਵਾਬ ਹੈਗੇ ਆ।
ਹੂੰ ਹੂੰ ਜਵਾਬ ਆ। ਅੱਛਾ, ਰੇਲ ਚੰਗੀ ਝੋਟੀ ਆ ਵੀਰੇ ਇਹਦਾ।
ਬਾਕੀ ਸਾਨੂੰ ਜਿਹੜੀ ਮੱਝ ਨੇ ਟਰੈਕਟਰ ਨਹੀਂ ਪਿਛਲੀ ਵਾਰ ਧਨੌਲਿਆਂ ਜਿੱਤਿਆ ਸੀ, ਡਿਟੋ ਕਾਪੀ,
ਆ ਨਾਲੇ ਆਪਾਂ ਖਾਸ ਤੌਰ ਤੇ ਪਾਕਿਸਤਾਨੀ ਬਲੱਡ ਲਾਈਨ ਦੀਆਂ ਆਉਂਦੀਆਂ ਮੱਝਾਂ ਨੇ।
ਬਿਲਕੁਲ ਪਾਕਿਸਤਾਨੀ ਬਲੱਡ ਲਾਈਨ ਤੋਂ ਆ।
ਆ ਟੱਚ ਉਧਰ ਲਾ ਗਿਆ ਇਹਦੇ ਚ।
ਬਿਲਕੁਲ ਜਿਹੜੇ ਗੱਲ ਕਰੀਏ ਬਿਲਕੁਲ ਬਿੰਦੀਆਂ ਵਾਲਾ ਲੇਵਾ, ਨਿੱਗਰ ਕੰਪੈਕਟ ਠੁਕਵਾ ਆਰਡਰ ਆ, ਜਿਹਨੂੰ ਆਪਾਂ ਨਾ ਟੈਟ ਲੇਵੇ ਦੀ ਕਹਿੰਦੇ ਆ, ਕੋਈ ਹਿੱਲ ਜੁਲ ਨਹੀਂ।
ਬਿਲਕੁਲ ਬਿਲਕੁਲ। ਮਗਰ ਕੱਟੀ ਸੀ ਇਹਦੇ।
ਕੱਟੀ ਆ ਸੰਧੂ ਕਿਸੇ ਦਿਨ ਨੂੰ
ਲਓ ਵੀ, ਵੈਸੇ ਦੋਸਤੋ ਜਿਹੋ ਜਿਹਾ ਚਲੋ ਪਸ਼ੂ ਨੂੰ ਬਿਲਕੁਲ ਕ੍ਰਾਸ ਕਰਾਈ ਜਿਹੋ ਜਿਹੇ ਮਾਲੀ ਤੋਂ ਉਹੋ ਜਿਹਾ ਬੱਚਾ ਪਾ ਦਿੱਤਾ, ਪਰ ਅੱਗੇ ਬਰੀਡ ਤੇ ਕੰਮ ਕਿਸੇ ਵੀਰ ਨੇ ਕਰਨਾ, ਬਹੁਤ ਚੰਗੀ ਜਨਰੇਸ਼ਨ ਅੱਗੇ ਆ ਸਕਦੀ ਆ।
ਸੰਧੂ ਸਾਹਿਬ ਇੱਕ ਚੀਜ਼ ਮੱਝ ਦੇ ਵਿੱਚ ਨੋਟ ਕਰੋ, ਬਿਲਕੁਲ ਮੋਹਰਾ ਦੇ ਤੋਂ ਕਰਾਈ ਗਈ ਤਾਂ ਮੋਹਰਾ ਦਾ ਬੱਚਾ ਆਇਆ, ਤਾਂ ਕਿਤੇ ਨਾ ਕਿਤੇ ਜੇ ਟੇਢੇ ਕੱਟ ਵਾਲੇ ਮਾਲੀ ਤੋਂ ਜਾਂ ਕਿਸੇ ਚੰਗੇ ਤੋਂ ਕਰਾਈ ਜਾਵੇ ਉਹੋ ਜਿਹਾ ਬੱਚਾ ਪਾਊਗੀ।
ਹਾਂ ਹਾਂ ਆ ਬਿਲਕੁਲ ਜੀ।
ਤੇ ਪਿੱਠ ਪੁੜਾਵੇ ਸੰਧੂ ਬਿਲਕੁਲ ਨਿੱਗਰ ਦੀਦਾ, ਬਹੁਤ ਵਧੀਆ।
ਮਾਣਾ ਪਰਲੇ ਪਾਸੇ ਖਲੋਤਾ ਬੰਦਾ ਨਹੀਂ ਦਿੰਦਾ ਹੈਗਾ, ਤੇ ਉਹ ਕੱਦ ਕਾਠ ਹੀ ਬਹੁਤ ਵੱਡਾ ਝੋਟੀ ਦਾ। ਇਹ ਹਰਵੇਲ ਕੀ ਕਰਾਂਗੇ?
ਕਿਸੇ ਦਿਨ ਨੂੰ ਸੰਧੂ ਮੈਂ ਰੇਟ ਵੀ ਦੱਸਦਾ, ਕਿਸੇ ਦਿਨ ਨੂੰ ਮੈਂ ਜ਼ਿਆਦਾ ਨਹੀਂ ਕਹਿੰਦਾ, ਜੇ ਕਿ ਬਰੀਡਰ ਜਾਂ ਚਵਾਈ ਵਾਲੇ ਬੰਦੇ ਜਿੰਨਾਂ ਨੂੰ ਇਹਦੀ ਸਾਰ ਆ, ਮੇਰੇ ਹਿਸਾਬ ਨਾਲ 22 23 ਤੇ ਵੀ ਕਿਸੇ ਦਿਨ ਤੀਜੇ ਸੂਏ ਤੱਕ ਚੱਲੂਗੀ ਇਹ।
ਹਾਂ ਹਾਂ ਹਾਂ
ਦੂਜੇ ਸੂਏ ਵੀ 17 18 ਨੂੰ ਹੱਥ ਮਾਰੂਗੀ।
ਬਿਲਕੁਲ ਬਿਲਕੁਲ।
ਇੰਨੀ ਨਿੱਗਰ ਝੋਟੀ ਆ।
ਬਿਲਕੁਲ। ਲਓ ਦੋਸਤੋ, ਬਾਕੀ ਪਿੱਛੋਂ ਬੈਕਗ੍ਰਾਉਂਡ ਬਹੁਤ ਵਧੀਆ, ਜਿਹੜੇ ਬਾਪ ਦੀ ਆ, ਜਿਹੜੇ ਮਾਲੀ ਦੀ ਆ, ਦੁੱਬਲੀ ਮਾਲੀ ਸੀ ਉਹ ਬੈਕਗ੍ਰਾਉਂਡ ਉਹਨਾਂ ਵੀਰਾਂ ਨੂੰ ਪਤਾ ਵੀ ਆਇਆ ਕਿੱਥੋਂ ਸੀ ਉਹ ਮਾਲੀ।
ਆਇਆ ਕਿੱਥੋਂ ਸੀਗਾ।
ਠੀਕ ਆ ਜੀ। ਇਹ ਪਿੱਛੇ ਬਿਲਕੁਲ ਬਾਰਡਰ ਨਾਰਲੀ ਦੇ ਨਾਲ ਸੰਬੰਧ ਆ ਉਸ ਮਾਲੀ ਦਾ ਵੀ ਗਾਂਹ ਦੀ ਗਾਂਹ। ਤੇ ਉਹ ਤੁਸੀਂ ਆ ਬਿਲਕੁਲ।
ਜਿਹੜੇ ਪਾਕਿਸਤਾਨ ਚੋਂ ਮੱਝਾਂ ਆਈਆਂ ਸੀ ਨਾ, ਉਹਨਾਂ ਉਸੇ ਲਾਈਨ ਚੋਂ ਸੀਗਾ ਉਹ ਵੀ।
ਇਹ ਹਰਵੇਲ ਲੈਣ ਦੇਣ ਦਾ ਕੀ ਕੀਤਾ, ਕਿੰਨੇ ਦੀ ਦਵਾਂਗੇ ਅੱਜ ਆਪਾਂ ਝੋਟੀ?
ਲੈ ਦੇ ਸੰਧੂ, ਕਰਨ ਨੂੰ ਤਾਂ ਇਹੋ ਜਿਹੀਆਂ ਭਾਵੇਂ ਡੇਢ ਦੀਆਂ ਵੀ ਕਰਮਾਂ ਵਾਲੀਆਂ ਅੱਜ ਵੀ ਵਿਕਣ ਦੀਆਂ ਵਾ, ਪਰ ਸੰਧੂ ਮੁੱਲ ਇਹਦਾ 1.23 ਆ, ਵਿੱਚੋਂ ਛੋੜ ਛੱਪਾ ਹੋਊਗਾ।
ਹਾਂ ਹਾਂ ਹਾਂ, 1.30 ਚੋਂ
1.30, 1.23, 23, 30 ਨਹੀਂ 23।
1.23। ਠੀਕ ਆ, ਠੀਕ ਆ। ਲਓ ਵੀ 1,23,000 ਦੇ ਵਿੱਚੋਂ ਕਿਸਾਨ ਵੀਰੋ ਛੋੜ ਛੱਪਾ ਮਾਨਤਾਨ ਹੋਊਗਾ।
ਤੇ
ਬਾਕੀ ਝੋਟੀ ਤੁਸੀਂ ਵੇਖੋ ਕਿਸੇ ਪਾਸੇ ਨੂੰ ਖੁਦ ਹੀ ਕਰਮਾਂ ਵਾਲੀ।
ਮੇਰਾ ਦੇਖੋ ਸੰਧੂ, ਸੂਹ ਤੋਂ ਲੱਗ ਕੇ ਬਿਲਕੁਲ ਸਾਰ ਨੂੰ ਟੱਚ ਹੁੰਦਾ, ਢਿੱਲਾ ਧੁੰਨ ਆ ਗਿਆ।
ਹਾਂ ਹਾਂ
ਆ ਨਸਾਂ ਦਿਖਾਓ ਉੱਭਰੀਆਂ ਹੀ ਆ, ਆ ਚੈੱਕ ਕਰੋ ਬਿਲਕੁਲ। ਪਹਿਲੇ ਸੂਏ 'ਚ ਦੁੱਧ ਆਹ ਚੀਜ਼ਾਂ ਤਾਂ ਦੇਖੋ ਜਾਣਗੀਆਂ ਕਿੱਥੇ ਕਿਸੇ ਦਿਨ। ਬਹੁਤ ਸੋਹਣੀ, ਬਾ ਕਮਾਲ ਆ।
ਲਓ ਦੋਸਤੋ, ਬਹੁਤ ਕਮਾਲ ਦੀ ਝੋਟੀ ਇਹ ਅੱਜ ਇਸ ਫਾਰਮ ਦੀ ਸ਼ਾਨ ਆ, ਠੀਕ ਆ ਜੀ। ਅੱਗੇ ਤੁਹਾਡੇ ਫਾਰਮ ਦੀ ਸ਼ਾਨ ਬਣੂਗੀ ਜਿਹੜਾ ਵੀਰ ਕਿਸਮਤ ਜਿਹੜੇ ਭਰਾ ਦੇ ਭਾਗਾਂ ਦੇ ਵਿੱਚ ਆ, ਠੀਕ ਆ। ਸ਼ਾਇਦ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਵੇਖ ਆਪਣੇ ਕੋਲ ਝੋਟੀ ਆ ਗਈ ਆ ਮੋਹਰਾ ਬਰੀਡ ਦੇ ਵਿੱਚ।
ਬਿਲਕੁਲ ਸੰਧੂ ਸਾਹਿਬ, ਇਹ ਹਰਿਆਣੇ ਤੋਂ ਮੱਝ ਆਈ ਸੀ, ਇਹ ਵੀ ਉਹਦੇ ਮਗਰ ਹੀ ਦੱਸਦੇ ਸੀ ਆਈ।
ਅੱਛਾ ਜੀ,
ਬਹੁਤ ਚੰਗੀ ਝੋਟੀ ਆ, ਪੱਕ ਕੇ ਸੂਈ ਆ, ਸੂਆ ਇਹਦਾ ਵੀ ਪਹਿਲਾ।
ਓਕੇ, ਪਹਿਲਾ ਸੂਆ ਆ ਬੱਚਾ ਇਹਦਾ।
ਠੀਕ ਆ। ਬੱਚਾ ਦੋਨਾਂ ਦਾ ਮਤਲਬ ਨਾਲ ਨਾੜੂ ਆ ਗਿੱਲੇ, ਇਹਦੇ ਮਗਰ ਕੱਟਾ ਵਾ, ਦੇਖੋ ਗਿੱਲਾ ਨਾੜੂ ਨਾਲ ਆ।
ਹਾਂ, ਕੱਟਾ ਮਗਰ ਇਹਦੇ ਵੀ। ਲਓ ਜੀ, ਇਹਦੇ ਮਗਰ ਕੱਟਾ, ਠੀਕ ਆ। ਆਹ ਵੇਖੋ, ਅੱਜ ਭਲਕੀ ਆ, ਕੱਲ ਪਰਸੋਂ ਦੀ, ਪਰਸੋਂ ਦੀ ਆ।
ਇਹ ਵੀ ਪਰਸੋਂ ਦੀ ਸੂਈ ਆ।
ਕਿੰਨਾ ਕੁ ਬੋਲਾ ਇਹਦੇ ਥੱਲੇ?
ਇਹ 7 ਕਿਲੋ ਤੋਂ ਸਟਾਰਟ ਹੋਈ ਹੈ ਜੀ।
7 ਕਿਲੋ ਆ ਬੋਲਾ ਜੀ।
ਦੁੱਧ ਵੀ ਝੋਟੀ ਜ਼ਿਆਦਾ ਤਾਂ ਨਹੀਂ ਕਵਾਂਗੇ, ਬਾਕੀ
ਲਓ ਵੀ ਦੋਸਤੋ, ਦੇਖ ਕਰੋ ਝੋਟੀ ਦੀ ਕੱਦ ਕਾਠ ਤੇ ਦੋਵੇਂ ਝੋਟੀਆਂ ਵੱਡੀਆਂ। ਇੱਕ ਪਹਿਲੇ ਨੰਬਰ ਤੇ ਦਿਖਾਈਏ, ਚਲੋ ਨੀਲੀ ਦਾ ਕੋਈ ਸ਼ੌਕੀਨ ਵੀਰ ਆ, ਇਹ ਮੋਹਰਾ ਬਰੀਡ ਦਾ ਕੋਈ ਸ਼ੌਂਕ ਰੱਖਦਾ, ਕੱਦ ਇਹ ਝੋਟੀ ਦਾ ਵੀ ਬੜਾ ਉੱਚਾ। ਸੋ 7 ਕਿਲੋ ਤੋਂ ਜਿਹੜੀ ਸਟਾਰਟਿੰਗ ਹੋਈ ਆ ਬੋਲੇ ਦੀ।
ਦੇਖੋ 11 12 11 ਤੇ ਚੱਲੂਗੀ ਨਾਰਮਲ ਘਰੇਲੂ ਸੇਵਾ ਤੇ।
ਅੱਜ ਤੀਜਾ ਕੁ ਦਿਨ ਆ ਝੋਟੀ ਨੂੰ ਸੂਈ ਨੂੰ।
ਚੰਗੀ ਝੋਟੀ, ਸਕਿਨ ਵਾਈਜ਼ ਗੱਲ ਕਰੀਏ, ਬਰੀਕੀਆਂ, ਕੱਦ ਫੁੱਲ ਹਾਈਟ ਆ, ਕੋਈ ਛੋਟੀ ਮੰਨ ਕੇ ਨਾ ਆਵੇ।
ਆਹ ਵੇਖੋ ਜੀ,
ਚੰਗੀ ਸਿੰਗੀ ਜਿਹੜੀ ਆ ਬਿੰਦੀਆਂ ਵਾਲੀ ਜਿਹੜੀ ਲੱਗੀ ਇਹਨੂੰ,
ਲਓ ਜੀ, ਠੀਕ ਆ ਜੀ। ਸੋ ਹਾਈਟ ਕੱਦ ਵੀ ਬਹੁਤ ਵਧੀਆ, ਠੀਕ ਆ ਜੀ, ਵੱਡੀ ਹਾਈਟ ਕੱਦ ਤਾਂ ਬਿਲਕੁਲ। ਥਣ ਆਪਾਂ ਤੁਹਾਨੂੰ ਦਿਖਾਉਣੇ ਆ ਥੋੜੇ ਜਿਹੇ, ਆਹ ਵੇਖੋ।
ਬਿਊਟੀ ਵੀ ਬਹੁਤ, ਬਿਊਟੀ ਵੀ ਬਹੁਤ, ਚਵਾਈ ਚੰਗੀ ਲੱਗੀ। ਤੋਰਾ ਵੇਖੋ ਝੋਟੀ ਦਾ,
ਸੋ ਬਾ ਕਮਾਲ ਆ, ਠੀਕ ਆ ਜੀ। ਬਾਕੀ ਸ਼ੌਕੀਨ ਦੀ ਥਾਂ ਸ਼ੌਕੀਨ ਵੀ ਬਹੁਤ ਜ਼ਿਆਦੀ ਆ, ਦੁੱਧ ਵੀ ਗਰਮ ਵਾਲੀ ਪਹਿਲਾਂ ਕੋਈ 11 ਲੀਟਰ, ਜਿਵੇਂ ਪਹਿਲਾਂ ਗੱਲ ਕੀਤੀ ਵੀ 11 11 ਲੀਟਰ ਆਂਦਾ ਕੁਛ ਨਹੀਂਗਾ ਇਹਨੂੰ।
ਨਾਰਮਲ ਚਵਾਊਗੀ,
ਹੁਣ ਜਿਹੜੀ 7 8 8 ਲੀਟਰ ਤੋਂ ਜਿਹੜੀ ਸਟਾਰਟਿੰਗ ਆ।
ਬਹੁਤ ਸੋਹਣੀ ਆ ਚਵਾਈ ਚੁਈ ਸੰਧੂ ਸਾਹਿਬ ਇੱਕ ਨੰਬਰ।
ਲਓ ਵੀ ਦੋਸਤੋ, ਇਹ ਝੋਟੀ ਜਿਹੜੀ ਤੁਹਾਨੂੰ ਆਪਾਂ ਦਿਖਾਈ ਹੈ, ਬਿਲਕੁਲ ਕੱਲ ਪਰਸੋਂ ਪਰਸੋਂ ਦੀ ਸੂਈ ਹੈ, ਮਗਰ ਕਟਾ ਆ ਗਿਆ, ਠੀਕ ਹੈ ਜੀ। ਤੇ ਚੋਣ ਚਾਣ ਦੀ ਹਰਵੇਲ ਬਿਲਕੁਲ ਪਾਬੇ ਪਾਸ ਆ।
ਦੋਨੇ ਸੰਧੂ ਸਾਹਿਬ, ਕੋਈ ਸੱਜਣ ਧਾਰ ਬਣਾ ਮਾਰੇ, ਮੈਂ ਇਹਨਾਂ ਦੀ ਚਵਾਈ ਦੀ ਦੋਨਾਂ ਦੀ ਗਾਰੰਟੀ ਦਊਂਗਾ ਤੇ ਇੱਕ ਗਾਂ ਦੀ।
ਠੀਕ ਆ,
ਬਾਕੀ ਟਿੱਪ ਕੇ ਕੋਈ ਆਪਦੀ ਇਹ ਲਿਜਾ ਸਕਦਾ, ਚੋਣੇ ਵੀ ਚੰਗੀ ਨਿਕਲੂ।
ਠੀਕ ਆ। ਇਹ ਗੱਭਣ ਆ ਨਾ ਅਗਲੀ, ਤੇ ਇਹਦਾ ਮੁੱਲ
ਇਹ ਗੱਭਣ ਆ। ਬਾਕੀ ਮੁੱਲ ਦਾ ਸੰਧੂ ਸਾਹਿਬ ਜਿੰਨਾ ਮਰਜ਼ੀ ਕਰੀਏ, 85 ਕਰੀਏ, 80 ਕਰੀਏ, 77 ਚੋਂ ਵੀ ਮਾਨਤਾਨ ਕਰ ਦਾਂਗੇ।
ਆ 77 ਚੋਂ ਵੀ।
ਠੀਕ ਹੈ ਜੀ।
ਆ ਮੱਝ ਆਪਣੇ ਕੋਲ ਹਰਵੇਲ ਸੂਆ ਕਿੰਨਵਾਂ?
ਸੰਧੂ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਪਰ ਹੈ ਮੱਝ ਦੁੱਧ ਵਾਲੀ ਜਿੰਨੀ ਵੀ ਹੈਗੀ ਸਾਰੀ ਚੰਗੀ ਆ।
ਓਕੇ, ਠੀਕ ਆ ਬਈ।
ਸੂਣ ਦਾ ਸਮਾਂ ਜਿਹੜਾ ਹਜੇ ਤਾਂ 5-6 ਦਿਨ ਬਾਕੀ ਆ।
ਇਹ ਹਫਤਾ ਕੋ ਕੋਈ ਮੰਨ ਕੇ ਆਈਡੀਆ ਕਰੇ ਸੌਦਾ।
ਬਿਲਕੁਲ ਜੀ,
ਆਹ ਦੇਖੋ ਜੀ। ਲਓ ਦੋਸਤੋ, ਹਫਤਾ ਮੰਨ ਕੇ ਆਈਡੀਆ ਤੁਸੀਂ ਸੌਦਾ ਕਰ ਲਿਓ। ਗੱਬਣ ਟੁੱਕੀ ਖੜੀ ਆ ਕਰਮਾਂ ਵਾਲੀ, ਕੋਈ 5-7 ਦਿਨ ਹਜੇ ਲੈਂਦੀ ਆ।
ਚੰਗੀ ਠੰਡੀ ਸੀਲ ਆ। ਇਹ ਵੀ ਕੋਈ ਸੱਜਣ ਕੋਈ ਹੌਲੀ ਮੱਝ ਨਾ ਮੰਨ ਕੇ ਆਵੇ, ਚੰਗੀ ਭਾਰੀ ਆ ਸਰੀਰ ਪੱਖੋਂ, ਵੇਟ ਬਹੁਤ ਚੰਗਾ,
ਬਿਲਕੁਲ। ਸੋ ਵਜਨ ਵੇਟ ਪੂਰਾ, ਠੀਕ ਆ ਜੀ। ਕੱਦ ਵੀ ਵੱਡੀਆਂ ਮੱਝਾਂ ਦੇ ਵਿੱਚ ਆ, ਸਿੰਗਲ ਹੱਡੀ ਆ, ਹੈ ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ ਦੀ ਆ, ਠੀਕ ਆ। ਆਹ ਮੂੰਹ ਮੱਥੇ ਦੀ। ਸੋ ਸੂਆ ਤੀਜਾ ਆਪਦੀ ਸਮਝ ਚੌਥਾ ਮੰਨ ਲਏ ਕੋਈ ਭਰਾ, ਤੇ 5-7 ਦਿਨਾਂ ਦੇ ਵਿੱਚ ਆ ਜੂਗੀ ਤਿਆਰੀ ਤੇ, ਠੀਕ ਆ।
ਬਹੁਤ ਚੰਗੀ ਆ, ਦੁੱਧ ਚੰਗਾ ਚਵਾ ਦੂਗੀ, ਡੇਅਰੀ ਦੇ ਪਰਪਸ ਨੂੰ ਬੜੀ ਵਧੀਆ ਰਹੂਗੀ ਇਹ।
ਹਾਂ, ਲਓ ਵੀ ਮੱਝ ਵੀ ਦੋਸਤੋ ਤਿਆਰੀ ਤੇ ਆ ਮੇਰਾ ਵੀਰ।
ਰੇਟ
ਕੋਈ ਵਿਕਰੀ ਦੇ ਵਿੱਚ ਕੋਈ ਕਾਰੀ ਵਿਹਾਰੀ ਵੀਰ ਲੈ ਕੇ ਜਾਂਦਾ ਤੇ ਵਿਕਰੀ ਦੇ ਵਿੱਚ ਵੀ ਇੱਕ, ਠੀਕ ਆ, 5, 6, 7 ਦਿਨਾਂ ਤੱਕ ਸੁੱਕ ਜੂਗੀ।
ਬਾਕੀ ਤੁਹਾਨੂੰ ਆਪਣੀ ਗਰੰਟੀ ਰਹੂਗੀ ਇਹਦੀ ਭਾਰ ਪਿੱਛੇ ਦੀ।
ਆ ਆ ਆ
ਥਣ ਜਿਹੜੇ ਆਪਾਂ ਬਿਲਕੁਲ ਟਿੱਪ ਕੇ ਲਿਆਂਦੇ ਆ, ਟਿੱਪਣ ਬਹੁਤ ਵਧੀਆ ਵਾ। ਬਾਕੀ ਚਲੋ ਅੱਗੇ ਜੇ ਕੋਈ ਸੱਜਣ ਆਉਂਦਾ ਆਪਦੀ ਟਿੱਪ ਕੇ ਲੈ ਜਾ, ਜਿਹਨੇ ਤਸੱਲੀ ਤੇ ਮੰਗਾਉਣੀ ਉਹ ਵੀ ਮੰਗਾ ਸਕਦਾ।
ਠੀਕ ਹੈ ਜੀ, ਠੀਕ ਹੈ।
ਰੇਟ ਬਹੁਤ ਜਾਇਜ਼ ਹੈ ਇਹਦਾ,
ਇਹ ਦੇ ਦਾਂਗੇ ਹਰਵੇਲ ਕਿੰਨੇ ਦੀ ਅੱਜ?
67.5 ਮੁੱਲ ਆ, ਉਹਦੇ ਚੋਂ ਮਾਨਤਾਨ 65,000 ਦੀ ਦੇ ਦਾਂਗੇ।
ਹਾਂ, 65,000 ਦੀ।
ਬਿਲਕੁਲ
ਲਓ ਵੀ ਇਹ 65,000 ਦੀ ਦੋਸਤੋ ਅੱਜ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਤੇ ਚਲੋ ਕਿਸੇ ਭਰਾ ਨੇ ਸਾਂਭਣੀ ਜ਼ਰੂਰਤ ਨਹੀਂ ਹੈਗਾ, ਸਵਾਉਣੀ ਹੈ ਘਰੇ ਜਾ ਕੇ, ਉਹ ਆਪਣੀ ਨਿਗਰਾਨੀ 'ਚ ਤੁਸੀਂ ਕ੍ਰਾਈਟੇਰੀਆ ਪੂਰਾ ਕਰ ਲਓਗੇ। ਇੱਕ ਵਹਿੜ ਤੁਹਾਨੂੰ ਦਿਖਾਉਣੇ ਆ, ਸੂਈ ਸਵਾਈ ਵਹਿੜ ਆ ਤੇ ਚੰਗੇ ਦੁੱਧ ਤੇ ਵੀ ਚੱਲਣ ਡਈ ਹੁਣ ਇਸ ਵਕਤ।
ਬਿਲਕੁਲ ਜੀ। ਦੂਜੇ ਸੂਆ ਸੂਈ ਸੰਧੂ ਸਾਹਿਬ, ਪਿੱਛੇ ਮੇਲ ਕਾਫ ਆ ਗਿਆ।
ਆ ਠੀਕ ਆ ਜੀ,
ਦੁੱਧ ਦਾ ਜਿਹੜਾ ਇਹਦੇ ਥੱਲੇ ਇਸ ਟਾਈਮ ਲਗਭਗ 19-20 ਕਿਲੋ ਜਿਹੜਾ ਅੱਜ 6ਵੇਂ ਦਿਨ ਦੇ ਵਿੱਚ।
ਠੀਕ ਹੈ ਜੀ। ਇਸ ਟਾਈਮ 19-20 ਲੀਟਰ ਹੈਗਾ।
ਹਾਂਜੀ, 19-20 ਕਿਲੋ ਹੈਗਾ 6ਵੇਂ ਦਿਨ ਦੇ ਵਿੱਚ,
ਠੀਕ ਆ,
6ਵੇਂ ਦਿਨ ਦੇ ਵਿੱਚ 19-20 ਕਿਲੋ ਹੈਗਾ।
ਠੀਕ ਹੈ ਜੀ।
ਹਾਂਜੀ, ਮਗਰ ਬੱਚਾ ਆ ਗਿਆ ਜੀ।
ਮਗਰ ਇਹਦੇ ਬੱਚਾ ਦੱਸਿਆ, ਠੀਕ ਆ।
ਚੋਣ ਚਾਣ ਬਹੁਤ ਚੰਗੀ ਆ।
ਲਓ ਵੀ ਕੱਦ ਦਾ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਜੇ ਵੱਡਾ, ਠੀਕ ਆ, ਵੱਡੇ ਕੱਦ ਵਿੱਚ ਆ ਤੇ ਕ੍ਰੋਸ ਅੰਗ ਦੇ ਵਿੱਚ HF ਦਾ ਕੋਈ ਭਰਾ ਕ੍ਰੋਸ ਮੰਨ ਲੇ ਤੇ 5 6 5 6 ਦਿਨ ਹੋਇਆ ਸੂਈ ਨੂੰ।
ਬਿਲਕੁਲ ਸੰਧੂ ਸਾਹਿਬ, ਜਿਹੜੀ ਬਲੈਕ ਦੇ ਵਿੱਚ ਜ਼ਿਆਦਾਤਰ ਆ ਜਾਂਦੀ ਹੈ ਨਾ ਇਹ ਬਰੀਡ ਦੇ ਵਿੱਚ ਥੱਲਿਓਂ ਵਾਈਟ ਨਾ ਤਾਂ ਸੰਧੂ ਸਾਹਿਬ ਇਹਨਾਂ ਨੂੰ ਕੋਈ ਜ਼ਿਆਦਾ ਗਰਮੀ, ਠੀਕ ਆ, ਦੁੱਧ ਹੋਂਗਦੀ ਹੋਂਗਦੀ ਕੋਈ ਨਹੀਂ, ਦੁੱਧ ਨੂੰ ਵੀ ਚੰਗੀਆਂ ਰਹਿਣਗੀਆਂ ਇਹ।
ਹਾਂ ਹਾਂ ਆ ਵੀ ਇਹ ਹੌਂਕਦੀ ਹੂਕਦੀ ਨਹੀਂ ਇੰਨੀ ਗਰਮੀ ਦੇ ਵਿੱਚ ਕਿਤੇ ਕੋਈ ਧੁੱਪੇ ਛਾਵੇਂ ਬੰਨ੍ਹਤੀ ਹੈ ਨਾ। ਲਓ ਵੀ ਥਣ ਦੋਸਤੋ ਪੂਰਾ ਹੱਥੀ ਮੁੱਠੀ ਵਾਲਾ ਲੰਬਾ ਥਣ ਤੇ ਵਿਰਲ ਵੁਰਲ ਚੰਗੀ ਆਪਸੀ ਥਣਾਂ ਦੀ, ਠੀਕ ਆ।
ਤੇ ਠੰਡੀ ਸੀਲ ਆ, ਪੱਧਰ ਆ।
ਉੱਪਰੋਂ ਬੜੀ ਫਲੈਟ, ਬਿਲਕੁਲ ਸਟੇਟ, ਰੀੜ ਦੀ ਹੱਡੀ ਤੋਂ ਤੁਸੀਂ ਵੇਖੋਗੇ।
ਤੇ ਜਿਹੜਾ ਲੇਵਾ ਥੱਲੇ ਬਿਲਕੁਲ ਮਸ਼ਕ ਜਿਵੇਂ ਕਹਿੰਦੇ ਘੜਾ ਬੱਧਾ ਹੁੰਦਾ, ਉਹ ਚੀਜ਼ ਆ।
ਆ ਚਵਾਈ ਚਵੂਈ ਦੀ ਹਰਵੇਲ ਐਨ ਪੂਰੀ ਓਕੇ ਫੋਰ।
ਚਵਾਈ ਸੰਧੂ ਸਾਹਿਬ ਕੋਈ ਧਾਰ ਬਣਾ ਮਾਰੇ, ਗਰੰਟੀ ਤੇ ਭੇਜ ਦਾਂਗੇ। ਦੁੱਧ ਸੰਧੂ ਸਾਹਿਬ ਉਹਨਾਂ ਦੇ ਮੁਤਾਬਕ ਪਹਿਲੇ ਸੂਏ 24 25 ਤੇ ਆਪਾਂ ਵੀ ਉਮੀਦ ਕਰਦੇ ਹਾਂ 26 27 25 ਇਸ ਰੇਂਜ ਦੇ ਵਿੱਚ ਜਿਹੜੀ ਰਹੂਗੀ ਇਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ,
ਲਓ ਵੀ ਕਿਸਾਨ ਵੀਰੋ, ਇਹ ਜਿਹੜਾ ਆਪਾਂ ਨਗ ਤੁਹਾਨੂੰ ਲਾਸਟ ਵਿੱਚ ਦਿਖਾਇਆ, ਠੀਕ ਹੈ ਜੀ। ਸੋ ਸੂਈ ਸਵਾਈ ਵੈੜ ਆ, ਬੱਚਾ ਮਗਰ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ, ਡੱਬਾ ਬੱਚਾ ਇਸੇ ਵੈੜ ਦਾ ਹੀ ਆ, ਠੀਕ ਹੈ ਜੀ। ਮੇਲ ਕਾਫ ਆ ਦੇਖੋ, 19 20 19 20 ਕਿਲੋ ਤੇ ਇਸ ਵਕਤ ਜਿਹੜੀ ਇਹ ਚੱਲਣ ਡਈ ਅੱਜ 5 ਕੁ ਦਿਨਾਂ ਦੀ ਸੂਈ ਹੈ ਸਾਰੀ।
ਬਹੁਤ ਚੰਗੀ ਹੈ। ਬਾਕੀ ਆਪਾਂ ਚਵਾਈ ਨਾਲ ਦੀ ਨਾਲ ਜਿਹੜੀ ਸਾਰੀ ਦਿਖਾ ਦਾਂਗੇ।
ਆਹ ਦੇਖੋ,
ਠੰਡੀ ਠੁੰਡੀ ਦਾ ਬਹੁਤ ਜ਼ਿਆਦੀ,
ਆਹ ਵੇਖੋ ਜੀ, ਠੀਕ ਹੈ ਜੀ। ਲਓ ਵੀ ਵਾਰ ਜਿਹੜੀ ਦੋਸਤੋ ਵੀ ਦੁੱਧ ਵਾਲੀ ਆ, ਠੀਕ ਹੈ ਜੀ। ਬਾਕੀ ਅੱਗੇ ਕਿਸੇ ਭਰਾ ਦੀ ਚੰਗੀ ਸੇਵਾ ਰਹੀ, ਦੁੱਧ ਚੰਗਾ ਚਵਾ ਜੂਗੀ।
ਪੂਰੀ ਦੁੱਧ ਵਾਲੀ।
ਨਾੜਾਂ ਨੂੜਾਂ ਵੇਖੋ ਤੁਸੀਂ, ਪੂਰਾ ਜਾਲ ਹੀ ਬਣਿਆ ਪਿਆ ਹਵਾਨੇ ਤੇ।
ਮਤਲਬ ਜਿਹੜੀ ਗਾਂ ਦਾ ਕੱਦ ਪੂਰਾ ਫੁੱਲ ਵੱਡਾ, ਲੰਬਾਈ ਬਹੁਤ ਜ਼ਿਆਦੀ ਆ।
ਹਾਂ
ਗੱਲ ਕਰੀਏ ਆਪਾਂ ਜਿਹੜੀ ਉੱਪਰੋਂ ਬਲੈਕ ਆਉਂਦੀ ਨਾ, ਮੈਂ ਕਈ ਵਾਰ ਇਹੋ ਜਿਹੇ ਪਸ਼ੂ ਆਪਾਂ ਨੂੰ ਮਿਲਦੇ ਆ, ਥੱਲੇ ਥੋੜਾ ਵਾਈਟ ਪਣ ਬਹਾਨੇ ਤੇ ਜਾਂ ਲੱਤਾਂ ਤੇ ਰਹਿ ਜਾਣਾ, ਬਹੁਤ ਚੰਗੀਆਂ ਗਾਵਾਂ ਰਹਿੰਦੀਆਂ।
ਹਾਂ ਹਾਂ, ਬਿਲਕੁਲ। ਲਓ ਵੀ ਦੋਸਤੋ ਵੀ 5 5 7 7 ਧਾਰਾਂ ਮਾਰ ਕੇ ਆਪਾਂ ਇੱਕ ਵਾਰੀ ਤਸੱਲੀ ਕਰਵਾਤੀ ਆ ਵਿੱਚ। ਚਵਾ ਚਵੂ ਦੀ ਇੱਕ ਨੰਬਰ ਆ, ਬਾਕੀ ਵੈੜ ਵੱਡੀ ਆ। ਦੁੱਧ ਮੇਰਾ ਭਰਾ ਕੋਈ 20 ਲੀਟਰ ਜਾਂ 20 ਤੋਂ ਪਲੱਸ ਚਵਾਈ ਕਰਨੀ ਚਾਹੁੰਦਾ, ਇੰਨੇ ਕੁ ਦੁੱਧ ਵਾਲੀ ਭਾਲ ਦੇ ਵਿੱਚ ਆ, 20 ਤੋਂ 25 ਲੀਟਰ ਦੇ ਦਰਮਿਆਨ ਚੱਲਦੀ ਰਹੂਗੀ।
25 ਨਾਰਮਲ ਚੱਲਦੀ ਰਹੂਗੀ।
ਇਹ ਦਵਾਂਗੇ ਕਿੰਨੇ ਦੀ ਅੱਜ?
67,000 ਮੁੱਲ ਆ, ਮਾਨਤਾਨ ਹੋ ਜੂ।
67 ਚੋਂ।
ਬਿਲਕੁਲ ਲੈ ਦੇ ਜੇ ਵਾਲਾ ਮੁੱਲ ਕੀਤਾ, ਕੋਈ ਉਹ ਨਹੀਂ ਕਿ ਜਿਸ ਤਰ੍ਹਾਂ ਆਮ ਇੰਨੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਪਤਾ ਹੀ ਆ ਜੋ ਵੀ ਹੈਗਾ।
ਠੀਕ ਹੈ ਜੀ, ਠੀਕ ਹੈ। ਆ ਬਿਲਕੁਲ। ਲਓ ਵੀ ਇਹ ਲੈ ਦੇ ਦੋਸਤੋ 67,000 ਦੀ ਤੁਹਾਨੂੰ ਮਿਲ ਜੂਗੀ ਵੈੜ, ਤੇ ਜ਼ਰੂਰ ਮੇਰਾ ਭਰਾ ਹੱਥ ਪਾ ਸਕਦੇ ਹੋ ਤੁਸੀਂ। ਵੈੜ ਚੰਗੀ ਆ, ਦੁੱਧ ਬਾਦ ਵਾਲੀ ਆ, 20 ਤੋਂ 25 ਲੀਟਰ ਵੀਰ ਕੋਈ ਚੋ ਸਕਦਾ, ਠੀਕ ਹੈ ਜੀ। ਤੇ ਇਹ ਇੱਧਰ ਆਪਾਂ ਤਾਂ ਤੁਹਾਨੂੰ ਝੋਟੀਆਂ ਦਿਖਾਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਬੜੀ ਕਮਾਲ ਦੀ ਝੋਟੀ ਇੱਕ ਤੁਹਾਨੂੰ ਦਿਖਾਈ ਹੈ ਨੀਲੀ, ਠੀਕ ਹੈ ਜੀ। ਬਹੁਤ ਖੂਬਸੂਰਤ ਝੋਟੀ ਆ, ਪਹਿਲੇ ਦੂਜੇ ਤੀਜੇ ਸੂਏ ਕਰਮ ਵਾਲੀ ਜਾਂਦੀ ਜਾਂਦੀ ਚੰਗਾ ਮਿਲ ਕੇ ਵੀ ਕਾਇਮ ਕਰੂਗੀ। ਹੁਣ ਤਕਰੀਬਨ ਇਸ ਸੂਏ ਦੀ ਗੱਲ ਕਰੀਏ 11 12 ਲੀਟਰ ਤੇ ਇਹਨੂੰ ਕੁਛ ਆਂਦਾ ਕੁਛ ਨਹੀਂਗਾ ਨਾਰਮਲ।
ਸੰਧੂ ਸਾਹਿਬ ਮੇਲੇ ਜਿੱਤਣ ਵਾਲੀ ਆ ਕਿਸੇ ਦਿਨ ਨੂੰ, ਜਿੱਦਾਂ ਇਹਨੂੰ ਪਿੱਠ ਪੁੜਾ ਕੱਦ ਲੱਗਾ ਕਰਮ ਵਾਲੀ ਨੂੰ।
ਹਾਂ,
ਤੇ ਮੋਹਰਾਂ ਵਾਲੀ ਜਿਹੜੀ ਇਹ ਵੀ ਬਾਕਮਾਲ ਆ। ਦੋਨੇ ਝੋਟੀਆਂ ਦੀ ਹਾਈਟ ਦੇਖੋ ਕਿੱਥੇ ਜਾ ਉੱਚੀ ਹੈ, ਵੱਡੀ ਹਾਈਟ, ਦੋਨੇ ਪਹਿਲਣਾ ਗਰੰਟਡ ਪੱਕ ਕੇ ਸੂਈਆਂ, ਪੁੱਜ ਕੇ ਪੂਰੀਆਂ।
ਚੰਗੀ ਝੋਟੀ ਆ, ਹਾਈਟ ਬਹੁਤ ਝੋਟੀਆਂ ਦੀ ਉੱਚੀ ਆ, ਵੱਡੀ ਹਾਈਟ ਦੀਆਂ ਝੋਟੀਆਂ ਨੇ ਬਿਲਕੁਲ। ਪੁੱਜ ਪੁੱਜ ਕੇ ਪਾਈਆਂ ਕਿਤੇ ਜਾਣੇ। ਲਓ ਦੋਸਤੋ ਥੋੜਾ ਪੁੱਜ ਕੇ ਪਸ਼ੂ ਬਣਿਆ ਥੋੜ੍ਹਾ, ਠੀਕ ਆ ਜੀ। ਕਈ ਵਾਰ ਮੂੰਹੋਂ ਦੰਦੀ, ਕਈ ਵਾਰ ਜਵਾਨ ਹੋ ਜਾਂਦਾ, ਕਈ ਵਾਰ 4 ਸਾਲ ਦੀ ਲਾ ਲਓ, 4.5 ਸਾਲ ਦੇ ਇਹ ਝੋਟੀਆਂ ਸੂਈਆਂ ਨੇ, ਪਰ ਕੱਦ ਕਾਠ ਵਾਲੇ ਪਾਸੇ ਕੋਈ ਢਿੱਲ ਨਹੀਂ ਹੈਗੀ, ਪੂਰੀਆਂ ਵੱਡੀਆਂ, ਥੱਲੇ ਦੇ ਦੀਆਂ ਪੂਰੀਆਂ ਖਬਰਦਾਰ ਆ। ਵੀਡੀਓ ਮੇਰਾ ਵੀਰ ਅੱਗੇ ਪਿੱਛੇ ਕਰਕੇ ਇੱਕ ਦੋ ਵਾਰੀ ਵੇਖ ਲਿਆ ਕਰੋ ਤਸੱਲੀ ਨਾਲ, ਉਸ ਤੋਂ ਬਾਅਦ ਤੁਸੀਂ ਆਪਣਾ ਸਾਈ ਬਿਆਨਾ ਕਰਿਆ ਕਰੋ। ਹਰਵੇਲ ਇੱਕ ਨੰਬਰ ਵੀਰ ਕਰ ਸਕਦੇ ਆਪਣਾ।
9903682025, 9906382025।
ਠੀਕ ਹੈ ਜੀ। ਲਓ ਦੋਸਤੋ ਵੀਰ ਹਰਵੇਲ ਸਿੰਘ ਆਪਣੇ ਨਾਲ ਪਿੰਡ ਜੋੜ ਸਿੰਘ ਵਾਲਾ ਤਹਿਸੀਲ ਪੱਟੀ ਤੋਂ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।